ਤੀਨ ਮੂਰਤੀ ਭਵਨ ਤੇ ਜਿੱਥੇ ਮਿਸਿਸ ਗਾਂਧੀ ਦੀ ਬਾਡੀ ਪਈ ਸੀ, ਮੈਂ ਤਾਂ ਉੱਥੇ ਹੀ ਮੌਜੂਦ ਸੀ। ਔਰ ਉਸਨੇ ਕਿਹਾ ਵੀ ਪੁਲ ਬੰਗਸ਼ ਗੁਰਦੁਆਰਾ ਸਾਹਿਬ ਜਿੱਥੇ ਤਿੰਨ ਸਿੱਖਾਂ ਦਾ ਕਤਲ ਹੋਇਆ, ਮੈਂ ਉੱਥੇ ਕਿਵੇਂ ਜਾ ਸਕਦਾ? ਔਰ ਟਾਈਟਲ ਦਾ ਇਹ ਕਹਿਣਾ ਸੀ ਕਿ ਉਹਦੀ ਜਿਹੜੀ ਵੀਡੀਓ, ਜਿਹੜੀ ਉਹ ਦੂਰਦਰਸ਼ਨ ਦੀ ਫੁਟਿੰਗ ਸੀ, ਉਹ ਵੀ ਸੀਬੀਆਈ ਨੂੰ ਦਿੱਤੀ ਆ। ਤੇ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ ਆ, ਟਾਈਟਲ ਨੂੰ ਕਲੀਨ ਚਿਟ ਦਿੱਤੀ ਆ, ਤਾਂ ਉਦੋਂ ਸੀਬੀਆਈ ਨੇ ਇਹ ਗੱਲ ਮੰਨੀ ਸੀ ਕਿ ਇਹ ਤੀਨ ਮੂਰਤੀ ਭਵਨ ਮੌਜੂਦ ਸੀ ਤੇ ਇਸ ਕਰਕੇ ਹੁਣ ਉਹ ਸੀਬੀਆਈ ਇਸ ਗੱਲ ਤੋਂ ਬਦਲ ਨਹੀਂ ਸਕਦੀ। ਤਾਂ ਮੈਂ ਕੋਰਟ ਨੂੰ ਇਹ ਕਿਹਾ, ਜੋ ਇਹ ਸੀਬੀਆਈ ਦੀ ਦੀ ਪਲੀ ਸੀ ਕਿ ਟਾਈਟਲਰ ਤੀਨ ਮੂਰਤੀ ਭਵਨ ਸੀ, ਇਹਨੂੰ ਰਿਜੈਕਟ ਕਰਤਾ ਸੀ। ਜਦੋਂ ਅਸੀਂ ਆਰਗੂ ਕੀਤਾ ਕਿ ਜੀ ਇਹ ਤਾਂ ਜਿਹੜੀ ਦੂਰਦਰਸ਼ਨ ਦੀ ਫੁਟਿੰਗ ਆ ਸਿਰਫ ਸਤਾਰਾਂ ਮਿੰਟ ਦੀ ਆ ਔਰ ਇਹਦੇ ਤੇ ਸਿਰਫ ਅੱਠ ਨੌਂ ਮਿੰਟ ਵਿੱਚੋਂ ਟਾਈਟਲ ਵਿੱਚ ਦਿਸ ਰਿਹਾ, ਉਹਦੇ ਵੀ ਕੋਈ ਟਾਈਮਿੰਗ ਨਹੀਂ। ਦੂਜੀ ਗੱਲ, ਜਿਹੜੇ ਲੋਕ ਇਹਦੇ ਵਿੱਚ ਹੋਰ ਦਿਸ ਰਹੇ ਆ ਇਹ ਦੂਰਦਰਸ਼ਨ ਦੀ ਵੀਡੀਓ ਦੇ ਵਿੱਚ ਵੀ ਰਾਜੀਵ ਗਾਂਧੀ ਤੇ ਅਮਿਤਾਭ ਬੱਚਨ, ਰਾਜੀਵ ਗਾਂਧੀ ਤਾਂ ਨਹੀਂ ਹੈ ਪਰ ਅਮਿਤਾਭ ਬੱਚਨ ਜਿੰਦਾ, ਸੀਬੀਆਈ ਜਾ ਕੇ ਉਹਨਾਂ ਤੋਂ ਪੁੱਛੇ। ਤਾਂ ਕੋਰਟ ਨੇ ਇਹਨਾਂ ਗੱਲਾਂ ਸਾਡੀਆਂ ਦਲੀਲਾਂ ਸੁਣ ਕੇ ਉਦੋਂ ਹੀ ਰਿਜੈਕਟ ਕਰਤੀ ਤੇ ਸੀਬੀਆਈ ਨੂੰ ਕਿਹਾ ਕਿ ਜਾ ਕੇ ਅਮਿਤਾਭ ਬੱਚਨ ਦੇ ਬਿਆਨ ਰਿਕਾਰਡ ਕਰੋ। ਜਗਦੀਸ਼ ਟਾਈਟਲਰ ਨੇ ਹਾਈ ਕੋਰਟ ਦੇ ਵਿੱਚ ਜੋ ਕਤਲ ਦੇ ਮੁਕੱਦਮੇ ਦੇ ਉਹਦੇ ਖਿਲਾਫ ਚਾਰਜ ਫਰੇਮ ਹੋਇਆ, ਸੈਸ਼ਨ ਕੋਰਟ ਨੇ ਕੀਤੇ ਆ, ਉਹਦੇ ਖਿਲਾਫ ਪਟੀਸ਼ਨ ਪਾਈ ਸੀ ਕਿ ਇਹ ਚਾਰਜੇਸ ਗਲਤ ਫਰੇਮ ਹੋਏ ਆ ਔਰ ਜਗਦੀਸ਼ ਟਾਈਟਲਰ ਨੂੰ ਇਹਦੇ ਚੋਂ ਛੱਡ ਦੇਣਾ ਚਾਹੀਦਾ। ਉਹ ਜਿਹੜਾ ਕੇਸ ਆ ਜਗਦੀਸ਼ ਟਾਈਟਲਰ ਦਾ, ਉਹ ਹਾਈ ਕੋਰਟ ਦੇ ਵਿੱਚ ਅੱਜ ਲੱਗਿਆ ਸੀ। ਹਾਈ ਕੋਰਟ 'ਚ ਅੱਜ ਉਸ ਦੇ ਉੱਤੇ ਬਹਿਸ ਹੋਈ। ਟਾਈਟਲ ਦੇ ਵਕੀਲ ਨੇ ਜੋ ਮੇਨ ਜੋ ਮੁੱਦਾ ਲਿਆ, ਜੋ ਮੇਨ ਪਲੀ ਲਈ, ਉਹ ਇਹ ਸੀ ਕਿ ਮੈਂ ਤਾਂ ਪਹਿਲੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਤੀਨ ਮੂਰਤੀ ਭਵਨ ਤੇ ਜਿੱਥੇ ਮਿਸਿਸ ਗਾਂਧੀ ਦੀ ਬਾਡੀ ਪਈ ਸੀ, ਮੈਂ ਤਾਂ ਉੱਥੇ ਹੀ ਮੌਜੂਦ ਸੀ। ਔਰ ਉਸਨੇ ਕਿਹਾ ਵੀ ਪੁਲ ਬੰਗਸ਼ ਗੁਰਦੁਆਰਾ ਸਾਹਿਬ ਜਿੱਥੇ ਤਿੰਨ ਸਿੱਖਾਂ ਦਾ ਕਤਲ ਹੋਇਆ, ਮੈਂ ਉੱਥੇ ਕਿਵੇਂ ਜਾ ਸਕਦਾ? ਔਰ ਟਾਈਟਲ ਦਾ ਇਹ ਕਹਿਣਾ ਸੀ ਕਿ ਉਹਦੀ ਜਿਹੜੀ ਵੀਡੀਓ, ਜਿਹੜੀ ਉਹ ਦੂਰਦਰਸ਼ਨ ਦੀ ਫੁਟਿੰਗ ਸੀ, ਉਹ ਵੀ ਸੀਬੀਆਈ ਨੂੰ ਦਿੱਤੀ ਆ। ਤੇ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ ਆ, ਟਾਈਟਲ ਨੂੰ ਕਲੀਨ ਚਿਟ ਦਿੱਤੀ ਆ, ਤਾਂ ਉਦੋਂ ਸੀਬੀਆਈ ਨੇ ਇਹ ਗੱਲ ਮੰਨੀ ਸੀ ਕਿ ਇਹ ਤੀਨ ਮੂਰਤੀ ਭਵਨ ਮੌਜੂਦ ਸੀ ਤੇ ਇਸ ਕਰਕੇ ਹੁਣ ਉਹ ਸੀਬੀਆਈ ਇਸ ਗੱਲ ਤੋਂ ਬਦਲ ਨਹੀਂ ਸਕਦੀ। ਤਾਂ ਮੈਂ ਕੋਰਟ ਨੂੰ ਇਹ ਕਿਹਾ, ਜੋ ਇਹ ਸੀਬੀਆਈ ਦੀ ਦੀ ਪਲੀ ਸੀ ਕਿ ਟਾਈਟਲਰ ਤੀਨ ਮੂਰਤੀ ਭਵਨ ਸੀ, ਇਹਨੂੰ ਰਿਜੈਕਟ ਕਰਤਾ ਸੀ। ਜਦੋਂ ਅਸੀਂ ਆਰਗੂ ਕੀਤਾ ਕਿ ਜੀ ਇਹ ਤਾਂ ਜਿਹੜੀ ਦੂਰਦਰਸ਼ਨ ਦੀ ਫੁਟਿੰਗ ਆ ਸਿਰਫ ਸਤਾਰਾਂ ਮਿੰਟ ਦੀ ਆ ਔਰ ਇਹਦੇ ਤੇ ਸਿਰਫ ਅੱਠ ਨੌਂ ਮਿੰਟ ਵਿੱਚੋਂ ਟਾਈਟਲ ਵਿੱਚ ਦਿਸ ਰਿਹਾ, ਉਹਦੇ ਵੀ ਕੋਈ ਟਾਈਮਿੰਗ ਨਹੀਂ। ਦੂਜੀ ਗੱਲ, ਜਿਹੜੇ ਲੋਕ ਇਹਦੇ ਵਿੱਚ ਹੋਰ ਦਿਸ ਰਹੇ ਆ ਇਹ ਦੂਰਦਰਸ਼ਨ ਦੀ ਵੀਡੀਓ ਦੇ ਵਿੱਚ ਵੀ ਰਾਜੀਵ ਗਾਂਧੀ ਤੇ ਅਮਿਤਾਭ ਬੱਚਨ, ਰਾਜੀਵ ਗਾਂਧੀ ਤਾਂ ਨਹੀਂ ਹੈ ਪਰ ਅਮਿਤਾਭ ਬੱਚਨ ਜਿੰਦਾ, ਸੀਬੀਆਈ ਜਾ ਕੇ ਉਹਨਾਂ ਤੋਂ ਪੁੱਛੇ। ਤਾਂ ਕੋਰਟ ਨੇ ਇਹਨਾਂ ਗੱਲਾਂ ਸਾਡੀਆਂ ਦਲੀਲਾਂ ਸੁਣ ਕੇ ਉਦੋਂ ਹੀ ਰਿਜੈਕਟ ਕਰਤੀ ਤੇ ਸੀਬੀਆਈ ਨੂੰ ਕਿਹਾ ਕਿ ਜਾ ਕੇ ਅਮਿਤਾਭ ਬੱਚਨ ਦੇ ਬਿਆਨ ਰਿਕਾਰਡ ਕਰੋ।
ਉਸ ਤੋਂ ਮਗਰੋਂ ਸੀਬੀਆਈ ਨੇ ਜਾ ਕੇ ਅਮਿਤਾਭ ਬੱਚਨ ਦੇ ਬਿਆਨ ਰਿਕਾਰਡ ਕੀਤੇ। ਅਮਿਤਾਭ ਬੱਚਨ ਨੇ ਕਿਹਾ ਕਿ ਮੈਂ ਤੀਨ ਵਰਤੀ ਭਵਨ ਦੇ ਉੱਤੇ ਮੌਜੂਦ ਸੀ, ਮੈਂ ਟਾਈਟਲਰ ਨੂੰ ਚੰਗੀ ਤਰ੍ਹਾਂ ਜਾਣਦਾ, ਪਰ ਮੈਂ ਉੱਥੇ ਟਾਈਟਲਰ ਨੂੰ ਦੇਖਿਆ ਨਹੀਂ। ਇਸ ਗੱਲ ਕਰਕੇ ਸੀ ਜਿਹੜੀ ਇਹਦੀ ਪਲੀ ਸੀ, ਇਹਨੂੰ ਐਲੀਬਾਈ ਦੀ ਪਲੀ ਕਾਨੂੰਨ ਦੇ ਵਿੱਚ ਕਹਿੰਦੇ ਆ ਕਿ ਮੈਂ ਤਾਂ ਕਿਤੇ ਹੋਰ ਮੌਜੂਦ ਸੀ, ਉਹ ਇੱਕ ਸੀਬੀਆਈ ਨੇ ਰਿਜੈਕਟ ਕੀਤੀ। ਜਦੋਂ ਹੁਣ ਇਹ ਸੈਸ਼ਨ ਕੋਰਟ ਦੇ ਵਿੱਚ ਇਹ ਬਹਿਸ ਚੱਲ ਰਹੀ ਸੀ ਦੇ ਤੇ ਕਤਲ ਦੇ ਇਹ ਚਾਰਜੇਸ ਫਰੇਮ ਕਰਨ ਦੀ, ਸੈਸ਼ਨ ਕੋਰਟ ਦੇ ਵਿੱਚ ਵੀ ਇਹਨੇ ਇਹੋ ਹੀ ਪਲੀ ਵਾਰੀ-ਵਾਰੀ ਲਈ, ਪਰ ਸੈਸ਼ਨ ਕੋਰਟ ਨੇ ਇਹਨੂੰ ਇਸੇ ਕਰਕੇ ਰਿਜੈਕਟ ਕੀਤਾ, ਇਸੇ ਗੱਲ ਕਰਕੇ। ਹੁਣ ਅੱਜ ਵੀ ਹਾਈ ਕੋਰਟ ਦੇ ਵਿੱਚ ਇਹਦਾ ਪੂਰਾ ਜ਼ੋਰ ਸੀ ਕਿ ਇਹਦੇ ਅਗੇਂਸਟ ਜੋ ਟ੍ਰਾਇਲ ਆ, ਜੋ ਮੁਕੱਦਮਾ ਚੱਲ ਰਿਹਾ ਕਤਲ ਦਾ, ਤਿੰਨ ਸਿੱਖਾਂ ਦੇ ਕਤਲ ਦਾ, ਉਹਨੂੰ ਸਟੇ ਕਰ ਦਿੱਤਾ ਜਾਵੇ ਤੇ ਇਹਨੂੰ ਬਰੀ ਕਰ ਦਿੱਤਾ ਜਾਵੇ। ਪਰ ਅੱਜ ਇਹਨੂੰ ਕੋਈ ਰਾਹਤ ਨਹੀਂ ਮਿਲੀ। ਕੋਰਟ ਨੇ ਸਿੰਪਲੀ ਕੇਸ ਨੂੰ ਐਡਜਰਨ ਕੀਤਾ ਉਨੱਤੀ ਨਵੰਬਰ ਵਾਸਤੇ। ਇਹਦੇ ਵਕੀਲਾਂ ਨੂੰ ਕਿਹਾ ਕਿ ਕੋਈ ਹੋਰ ਡਾਕੂਮੈਂਟ ਫਾਈਲ ਕਰਨੇ ਉਹ ਫਾਈਲ ਕਰੋ। ਅਜੇ ਕੋਰਟ ਨੇ ਨੋਟਿਸ ਵੀ ਨਹੀਂ ਇਸ਼ੂ ਕੀਤਾ। ਤੇ ਮੈਂ ਜੋ ਕੋਰਟ ਨੂੰ ਦੱਸਿਆ ਕਿ ਜੀ ਇਹਦਾ ਇੰਨਾ ਇਨਫਲੂਐਂਸ ਆ ਕਿ ਤਿੰਨ ਵਾਰੀ ਸੀਬੀਆਈ ਨੇ ਇਹਨੂੰ ਕਲੀਨ ਚਿੱਟ ਦਿੱਤੀ ਹੈ, ਤਿੰਨ ਵਾਰੀ, ਔਰ ਤਿੰਨੋਂ ਵਾਰੀ ਅਸੀਂ ਕੋਰਟ ਦੇ ਵਿੱਚੋਂ ਰਿਜੈਕਟ ਕਰਾਈ ਆ। ਤੇ ਇਹ ਹੁਣ ਅੱਗੇ ਬਹਿਸ ਸੁਣੇਗੀ, ਇਹਦੇ ਅੱਗੇ ਇਹਦੇ ਵਿੱਚ ਨੋਟਿਸ ਵੀ ਅਜੇ ਤੱਕ ਇਸ਼ੂ ਨਹੀਂ ਹੋਇਆ। ਉਨੱਤੀ ਨਵੰਬਰ ਨੂੰ ਹੁਣ ਇਹ ਤੇ ਅੱਗੇ ਬਹਿਸ ਸੁਣ ਕੇ ਅੱਗੇ ਉਹਦੇ ਤੇ ਅੱਗੇ ਪ੍ਰੋਸੀਡਿੰਗ ਹੋਏਗੀ ਤੇ ਜਾਂ ਕਤਲ ਦਾ ਮੁਕੱਦਮਾ ਇੱਥੇ ਚੱਲਦਾ ਰਹੇਗਾ, ਇਹਨੂੰ ਕੋਈ ਰਾਹਤ ਨਹੀਂ ਹੈ। ਔਰ ਇਹ ਤਿੰਨ ਸਿੱਖਾਂ ਦੇ ਕਤਲ ਦੇ ਸਾਡੀ ਕੋਸ਼ਿਸ਼ ਆ ਕਿ ਜਲਦੀ ਜਲਦੀ ਖਤਮ ਕਰਕੇ ਇਹਨੂੰ ਸਜ਼ਾ ਦਿਲਵਾਈ ਜਾਵੇ। ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।